ਨੀ ਲਾਜੋ, ਇੱਕ ਗੱਲ ਦੱਸ, ਆ ਤੇਰੇ ਸਾਰੇ ਘਰ ਦੇ ਵਿੱਚ ਅਗਰਬੱਤੀਆਂ ਅਗਰਬੱਤੀਆਂ ਕਿਉਂ ਲਾਈਆਂ ਪਈਆਂ?
ਗੇਜੋ, ਪਹਿਲਾਂ ਤੂੰ ਮੈਨੂੰ ਇਹ ਦੱਸ, ਰੱਬ ਹੈ ਕਿੱਥੇ?
ਰੱਬ ਤਾਂ ਹਰ ਥਾਂ ਆ।
ਇਸੇ ਲਈ ਅਸੀਂ ਘਰ ਦੇ ਸਾਰੇ ਕੋਨਿਆਂ ਤੇ ਧੂਫ ਲਾਉਂਦੇ ਆ। ਸੁੱਖ ਨਾਲ ਮੇਰਾ ਸਹੁਰਾ ਪਰਿਵਾਰ ਤਾਂ ਬਹੁਤ ਧਾਰਮਿਕ ਆ।
ਪਰ ਆ ਘਰੇ ਤਾਂ ਕੋਈ ਨਹੀਂ ਦੀਂਦਾ, ਸਾਰੇ ਲਾਮ ਨੂੰ ਗਏ ਹੋਏ ਆ।
ਆਹੋ।
ਆ ਬੇੜੀ ਬਹਿ ਜੇ ਇਹੀ ਜੀ ਚੰਦਰੀ ਨੂੰਹ ਦੀ, ਆ ਸਾਨੂੰ ਸਾਰਿਆਂ ਨੂੰ ਕਮਰੇ 'ਚ ਤਾੜਤਾ।
ਲੱਗਦਾ ਨਾਜਰਾ, ਤੇਰੇ ਨਾਲ ਨਾਲ ਹੁਣ ਨਾ ਮੈਨੂੰ ਬਹੂ ਦੀ ਵੀ ਤੌੜੀ ਲਾਉਣੀ ਪੈਣੀ ਆ।
ਉਹ ਤੂੰ ਪਹਿਲਾਂ ਆਹ ਰਿੰਗਟੋਨ ਬੰਦ ਕਰ ਲਾ, ਤੂੰ ਇਹਨੂੰ ਵਾਈਬ੍ਰੇਟਰ ਤੇ ਕਰ ਲਿਆ ਕਰ।
ਤੁਸੀਂ ਤਾਂ ਸਾਰਾ ਟੱਬਰ ਮੇਰਾ ਸਾਨ ਸੱਤ ਜਨਮ ਨਹੀਂ ਭੁੱਲ ਸਕਦੇ, ਸ਼ਾਬਾਸ਼ ਦੋ ਮੈਨੂੰ।
ਕਿਉਂ, ਤੂੰ ਗੰਦੇ ਨਾਲੇ ਨੂੰ ਮਿੱਟੀ ਨਾਲ ਭਰਿਆ ਈ?
ਖਬਰਦਾਰ ਜੇ ਗੰਦੇ ਨਾਲੇ ਦੀ ਗੱਲ ਕੀਤੀ।
ਆ ਤੂੰ ਕਿਹੜਾ ਇਹੋ ਜਿਹਾ ਮਹਾਨ ਕੰਮ ਕਰਤਾ?
ਮੈਂ ਆਪਣੇ ਘਰ ਦਾ ਘੱਟੋ ਘੱਟ 5-7 ਹਜ਼ਾਰ ਬਚਾ ਲਿਆ, ਤੁਸੀਂ ਆਪ ਹੀ ਦੇਖ ਲਓ। ਜਿਸ ਹਿਸਾਬ ਨਾਲ ਬੁੜੇ ਦੀ ਗੈਸ ਆ ਨਾ, ਐਨੇ ਤਾਂ ਸ਼ਾਮ ਤੱਕ ਸਿਲੰਡਰ ਭਰ ਦਿਆ ਕਰਨਾ।